ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਬਲਸਾਰ। ਧੰਨ ਸੋ ਦਿਨਸ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਸੂਖ ਮਹਿਲ ਜਾ ਕੇ ਊਚ ਦੁਆਰੇ, ਤਾ ਮਹਿ ਵਸਹਿ ਭਗਤ ਪਿਆਰੇ। ਸੂਖ ਮਹਿਲ ਜਾ ਕੇ ਊਚ ਦੁਆਰੇ, ਤਾ ਮਹਿ ਵਸਹਿ ਭਗਤ ਪਿਆਰੇ। ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਬਿਰਲੇ ਕਾਹੂ ਨੇਤਰੋ ਡੀਠੀ। ਰਹਾਉ। ਤਹ ਗੀਤ ਨਾਦ ਅਖਾਰੇ ਰੰਗਾ। ਊਹਾ ਸੰਤ ਕਰਹਿ ਹਰ ਰੰਗਾ। ਤੈ ਮਰਨ ਨ ਜੀਵਨ ਸੋਗ ਨ ਹਰਖਾ। ਸਾਚ ਨਾਮ ਕੀ ਅੰਮ੍ਰਿਤ ਵਰਖਾ। ਗੋਜ ਕਥਾ ਇਹ ਗੁਰ ਤੇ ਜਾਣੀ। ਨਾਨਕ ਬੋਲੇ ਹਰ ਹਰ ਬਾਣੀ। ਗੁਹਜ ਕਥਾ ਇਹ ਗੁਰ ਤੇ ਜਾਣੀ। ਨਾਨਕ ਬੋਲੇ ਹਰ ਹਰ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 739 ਅੰਗ ਦੇ ਉੱਤੇ ਸੁਭਾਏਮਾਨ, ਸੋਹੀ ਮਹੱਲਾ ਪੰਜਵਾਂ, ਸੋਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਪਹਿਲੀ ਪੰਕਤੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਸੂਖ ਮਹਿਲ ਜਾ ਕੇ ਊਚ ਦੁਆਰੇ। ਆਹ ਪਰਮਾਤਮਾ ਦਾ ਨਾਮ ਜਿਹੜਾ ਹੈ, ਜਿੱਦੇ ਅਸੀਂ ਇਸ ਪਰਮਾਤਮਾ ਦੇ ਮਹਿਲ ਨਾਮ ਨੂੰ ਜਪਣਾ ਸ਼ੁਰੂ ਕਰਾਂਗੇ, ਕਹਿੰਦੇ ਇਹਦੇ ਵਿੱਚ ਸਾਰੇ ਸੁੱਖ ਪੈਦਾ ਹੋ ਜਾਣਗੇ ਸਾਨੂੰ। ਸੁੱਖ ਮਹਿਲ, ਇਹ ਜਿਹੜਾ ਘਰ ਹੈ ਇਹ ਸੁੱਖਾਂ ਦੇ ਨਾਲ ਭਰਿਆ ਹੋਇਆ ਹੈ। ਜਾ ਕੇ ਊਚ ਦੁਆਰੇ, ਦੁਆਰੇ ਦਾ ਭਾਵ ਜਿਹੜਾ ਊਚ ਕਿ ਇਹ ਘਰ ਦੀਆਂ ਕੰਧਾਂ ਜਿਹੜੀਆਂ ਬਹੁਤ ਉੱਚੀਆਂ ਨੇ। ਕੰਧਾਂ ਉੱਚੀਆਂ ਹੋਣ ਦਾ ਮਤਲਬ ਕਿ ਜੇ ਸਾਡੇ ਘਰ ਦੀਆਂ ਕੰਧਾਂ ਨੀਵੀਆਂ ਹੁੰਦੀਆਂ ਨੇ ਤਾਂ ਚੋਰ ਉਚੱਕੇ ਜਿਹੜੇ ਆ ਉਹ ਸਾਡੇ ਘਰ ਦੇ ਵਿੱਚ ਚੋਰੀ ਕਰ ਸਕਦੇ ਆ, ਪਰ ਜੇ ਕੰਧਾਂ ਬਹੁਤ ਉੱਚੀਆਂ ਹੋਣ ਤਾਂ ਕਹਿੰਦੇ ਫਿਰ ਉੱਥੇ ਕੋਈ ਚੋਰ ਚੋਰੀ ਨਹੀਂ ਕਰ ਸਕਦਾ। ਅਗਲੀਆਂ ਪੰਕਤੀਆਂ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਉਹ ਸਪਸ਼ਟ ਕਰਨਗੇ, ਸੂਖ ਮਹਿਲ ਜਾ ਕੇ ਊਚ ਦੁਆਰੈ ਤਾ ਮਹਿ ਵਾਸੈ ਭਗਤ ਪਿਆਰੇ। ਕਹਿੰਦੇ ਇਸ ਘਰ ਦੇ ਵਿੱਚ ਫਿਰ ਉਹ ਭਗਤ ਪਿਆਰੇ ਜਿਹੜੇ ਰੱਬ ਦੇ ਨਾਲ ਪਿਆਰ ਕਰਨ ਵਾਲੇ ਐ, ਉਹ ਵਸਦੇ ਆ। ਫਿਰ ਕਹਿੰਦੇ ਸਹਿਜ ਕਥਾ ਪ੍ਰਭ ਕੀ ਅਤ ਮੀਠੀ। ਕਹਿੰਦੇ ਜਿਹੜੀ ਪਰਮਾਤਮਾ ਦੀ ਇਹ ਸਹਿਜ ਅਡੋਲਤਾ ਵਾਲੀ ਕਥਾ ਹੈ ਨਾ, ਕਹਿੰਦੇ ਇਹ ਬਹੁਤ ਮਿੱਠੀ ਹੈ। ਜਿਹਨੇ ਚੱਖੀ ਹੈ ਬਸ ਉਸੇ ਨੂੰ ਪਤਾ, ਦੂਜਿਆਂ ਨੂੰ ਨਹੀਂ ਪਤਾ। ਦੂਜਿਆਂ ਨੂੰ ਤਾਂ ਲੱਗਦਾ ਕਿ ਰੌਲਾ ਪੈ ਰਿਹਾ ਬਸ। ਜਿਨ੍ਹਾਂ ਨੇ ਇਸ ਬਾਣੀ ਨੂੰ, ਇਸ ਕਥਾ ਨੂੰ, ਗੁਰੂ ਦੇ ਸ਼ਬਦਾਂ ਨੂੰ ਆਪਣੇ ਅੰਦਰ ਵਸਾਇਆ, ਅਸਲ ਕਹਿੰਦੇ ਪਤਾ ਹੀ ਉਹਨਾਂ ਨੂੰ ਲੱਗਿਆ ਕਿ ਇਹ ਬਾਣੀ ਜਿਹੜੀ ਹੈ ਕਿੰਨੀ ਕੁ ਮਿੱਠੀ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਗੂੰਗੈ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ। ਕਹਿੰਦੇ ਜਿਵੇਂ ਗੂੰਗੇ ਬੰਦੇ ਨੂੰ ਖਵਾਇਆ ਹੋਵੇ ਗੁੜ, ਉਹਨੂੰ ਪੁੱਛੋ ਕਿੰਨਾ ਕੁ ਸਵਾਦ ਸੀ, ਉਹਨੇ ਸਿਰ ਹਿਲਾ ਦੇਣਾ, ਪਰ ਕਹਿੰਦੇ ਉਹ ਦੱਸ ਨਹੀਂ ਸਕਦਾ ਕਿਉਂਕਿ ਗੂੰਗਾ ਹੈ। ਪਰ ਕਹਿੰਦੇ ਉਹਦਾ ਜਿਹੜਾ ਚਿਹਰਾ ਉਹਨੇ ਜ਼ਰੂਰ ਦੱਸ ਦੇਣਾ ਕਿ ਇਹ ਇਹਦਾ ਜਿਹੜਾ ਸਵਾਦ ਸੀ ਗੁੜ ਦਾ ਮਿੱਠਾ ਸੀ। ਪਰ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਸਹਿਜ ਕਥਾ ਪ੍ਰਭ ਕੀ ਅਤ ਮਿੱਠੀ। ਕਹਿੰਦੇ ਇਹ ਪਰਮਾਤਮਾ ਦੀ ਜਿਹੜੀ ਬਾਣੀ ਹੈ ਬਹੁਤ ਮਿੱਠੀ ਹੈ, ਇਹ ਜਿਹੜੀ ਕਥਾ ਹੈ ਵੀ ਬਹੁਤ ਮਿੱਠੀ ਹੈ, ਪਰ ਜਿਨ੍ਹਾਂ ਨੇ ਇਸ ਨੂੰ ਆਪਣੇ ਹਿਰਦੇ 'ਚ ਵਸਾਇਆ ਅਸਲ ਉਹਨਾਂ ਨੂੰ ਮਿੱਠੀ ਲੱਗਦੀ ਹੈ, ਦੂਜਿਆਂ ਨੂੰ ਕੌੜੀ ਲੱਗਦੀ ਹੈ। ਵਿਰਲਾ ਕਾਹੂ ਨੇਤਰੋ ਡੀਠੀ। ਕਹਿੰਦੇ ਕੋਈ ਕੋਈ ਵਿਰਲਾ ਮਨੁੱਖ ਹੁੰਦਾ ਜਿਹਨੇ ਇਹ ਬਾਣੀ ਨੂੰ, ਇਹ ਗੁਰੂ ਨੂੰ ਅੱਖਾਂ ਦੇ ਨਾਲ ਦੇਖਿਆ। ਡੀਠੀ ਦਾ ਭਾਵ ਹੁੰਦਾ ਦੇਖਣਾ, ਨੇਤਰੋ ਭਾਵ ਅੱਖਾਂ। ਕਿ ਕੋਈ ਕੋਈ ਵਿਰਲਾ ਹੁੰਦਾ ਜਿਹਨੇ ਇਸ ਬਾਣੀ ਨੂੰ, ਇਸ ਗੁਰੂ ਸਾਹਿਬਾਨ ਨੂੰ ਅੱਖਾਂ ਦੇ ਨਾਲ ਦੇਖਿਆ ਜਿਨ੍ਹਾਂ ਨੇ। ਰਹਾਉ, ਰਹਾਉ ਦਾ ਨਾਲ ਇਹ ਸ਼ਬਦ ਕਹਿੰਦੇ ਆ, ਤਹਿ ਗੀਤ ਨਾਦ ਅਖਾਰੇ ਸੰਗਾ। ਕਹਿੰਦੇ ਜਿੱਥੇ ਪਰਮਾਤਮਾ ਦੀ ਬਾਣੀ ਗਾਈ ਜਾ ਰਹੀ ਹੈ ਨਾ, ਕਹਿੰਦੇ ਉੱਥੇ ਐ ਸਮਝ ਲਿਓ ਤੇ ਉਹ ਪਰਮਾਤਮਾ ਦੇ ਨਾਮ ਦੇ ਗੀਤ ਗਾਏ ਜਾ ਰਹੇ ਆ। ਤਹਿ ਗੀਤ ਨਾਦ, ਉਹ ਪਰਮਾਤਮਾ ਦੇ ਨਾਮ ਦੀ ਧੁਨਾਂ ਵੱਜ ਰਹੀਆਂ ਨੇ। ਅਖਾਰੇ ਸੰਗਾ, ਕਹਿੰਦੇ ਐ ਸਮਝ ਲਿਓ ਕਿ ਜਿਵੇਂ ਮੱਲ ਅਖਾੜਿਆਂ ਦੇ ਵਿੱਚ ਘੁਲਦੇ ਐ, ਪਰਮਾਤਮਾ ਦਾ ਨਾਮ ਸੁਣਨ ਵਾਲੇ ਜਿਹੜੇ ਐ ਉਹ ਵੀ ਕਹਿੰਦੇ ਘੁਲਦੇ ਐ, ਉਹ ਵੀ ਕੁਸ਼ਤੀਆਂ ਕਰਦੇ। ਕਿਹਦੇ ਨਾਲ? ਜਿਹੜਾ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚੱਲ ਰਿਹਾ, ਉਹਦੇ ਨਾਲ ਕਹਿੰਦੇ ਉਹ ਕੁਸ਼ਤੀਆਂ ਕਰਦੇ ਐ। ਜਿਵੇਂ ਪਹਿਲੀ ਪੰਕਤੀ ਦੇ ਵਿੱਚ ਗੁਰੂ ਅਰਜਨ ਸਾਹਿਬ ਨੇ ਕਹਿੰਦੇ, ਸੂਖ ਮਹਿਲ ਜਾ ਕੇ ਊਚ ਦੁਆਰੇ।
ਕਿ ਇਹਦੀਆਂ ਜਿਹੜੀਆਂ ਕੰਧਾਂ ਨੇ ਬਹੁਤ ਉੱਚੀਆਂ ਨੇ, ਕਹਿੰਦੇ ਇਹਦੇ ਅੰਦਰ ਫਿਰ ਆਹ ਚੀਜ਼ਾਂ ਅੰਦਰ ਵੜ ਨਹੀਂ ਸਕਦੀਆਂ। ਤਹਿ ਗੀਤ ਨਾਦ ਅਖਾਰੀ ਸੰਗਾ, ਕਹਿੰਦੇ ਜਿਹੜੇ ਸਾਡੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਉਹ ਨਹੀਂ ਅੰਦਰ ਵੜ ਸਕਦਾ। ਅੰਦਰ ਕੀ ਚੱਲ ਰਿਹਾ? ਪਰਮਾਤਮਾ ਦੇ ਨਾਮ ਦੇ ਗੀਤ ਗਾਏ ਜਾ ਰਹੇ ਹੈ, ਉਹਦੇ ਨਾਮ ਦੇ ਨਾਦ ਵੱਜ ਰਹੇ ਹੈ, ਉਹਦੇ ਨਾਮ ਦੇ ਕਹਿੰਦੇ ਕੁਸ਼ਤੀਆਂ ਹੋ ਰਹੀਆਂ ਨੇ। ਊਹਾ ਸੰਤ ਕਰੈ ਹਰ ਰੰਗਾ, ਕਹਿੰਦੇ ਫਿਰ ਉੱਥੇ ਬੈਠ ਕੇ ਉਹ ਪਰਮਾਤਮਾ ਦੇ ਸੰਤ ਕਹਿੰਦੇ ਉਹ ਫਿਰ ਉਸ ਪਰਮਾਤਮਾ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਖੁਸ਼ੀਆਂ ਮਨਾਉਂਦੇ ਆ, ਉਹਨਾਂ ਦੇ ਅੰਦਰ ਚਾਅ ਚੜ੍ਹ ਜਾਂਦਾ ਹੈ ਕਿ ਅੱਜ ਅਸੀਂ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ, ਉਹ ਪਰਮਾਤਮਾ ਦੇ ਨਾਮ ਦੀ ਕਥਾ ਸਾਡੇ ਅੰਦਰ ਹਿਰਦੇ ਦੇ ਵਿੱਚ ਵਸ ਗਏ, ਉਹ ਪਰਮਾਤਮਾ ਦੇ ਨਾਮ ਦੀ ਕਥਾ ਮੈਂ ਸੁਣੀ। ਤੇ ਉਹ ਫਿਰ ਉਹਨਾਂ ਦੇ ਅੰਦਰ ਜਦੋਂ ਇਹ ਗੱਲ ਵਸ ਜਾਂਦੀ ਆ, ਉਹਨਾਂ ਦੇ ਅੰਦਰ ਖੇੜਾ ਪੈਦਾ ਹੋ ਜਾਂਦਾ ਹੈ। ਊਹਾ ਸੰਤ ਕਰਹਿ ਹਰ ਰੰਗਾ, ਜਿਹੜੇ ਪਰਮਾਤਮਾ ਦੀ ਬਾਣੀ ਸੁਣਨ ਵਾਲੇ ਹੁੰਦੇ ਆ ਉਹ ਸਾਰੇ ਸੰਤ ਹੁੰਦੇ ਆ ਜੀ। ਸੰਤ ਕੋਈ ਚੋਲੇ ਦਾ ਨਾਂ ਨਹੀਂ ਹੁੰਦਾ ਕਿ ਜਿਹਨੇ ਚੋਲਾ ਪਾਇਆ ਉਹੀ ਸੰਤ ਹੁੰਦਾ ਹੈ। ਜਿਹੜਾ ਉਸ ਪਰਮਾਤਮਾ ਦੀ ਬਾਣੀ ਨੂੰ ਬੜੇ ਧਿਆਨ ਦੇ ਨਾਲ ਸੁਣਦਾ ਨਾ, ਕਹਿੰਦੇ ਉਹ ਸਾਰੇ ਸੰਤ ਹੁੰਦੇ ਆ। ਤੇ ਉਹ ਜਿਹੜੇ ਧਿਆਨ ਦੇ ਨਾਲ ਬਾਣੀ ਨੂੰ ਸੁਣਦੇ ਆ ਉਹੀ ਫਿਰ ਪਰਮਾਤਮਾ ਦੇ ਰੰਗ ਵਿੱਚ ਰੰਗੇ ਜਾਂਦੇ। ਜਿਨ੍ਹਾਂ ਨੇ ਚੋਲੇ ਪਾਏ ਹੁੰਦੇ ਉਹ ਤਾਂ ਬਹੁਤ ਸਾਰੇ ਅੱਜ ਫੜੇ ਜਾ ਰਹੇ ਹੈ, ਜਿਹੜੇ ਲੱਗਦਾ ਸੀ ਕਿ ਇਹ ਤੇ ਵੱਡਾ ਸੰਤ ਹੈ, ਪਰ ਉਹਨਾਂ ਦੇ ਅੰਦਰ ਵਿਕਾਰ ਚੱਲ ਰਹੇ ਸੀ। ਜਦੋਂ ਉਹ ਸਾਹਮਣੇ ਲੋਕਾਂ ਦੇ ਆਏ, ਨੰਗੇ ਹੋ ਗਏ ਜਦੋਂ ਲੋਕਾਂ ਦੇ ਸਾਹਮਣੇ, ਉਦੋਂ ਪਤਾ ਲੱਗ ਗਿਆ ਕਿ ਇਹ ਇਹਨਾਂ ਦੇ ਅੰਦਰ ਉਹ ਰੰਗ ਨਹੀਂ ਚੱਲ ਰਿਹਾ ਸੀ, ਇਹਨਾਂ ਦੇ ਅੰਦਰ ਤੇ ਵਿਕਾਰ ਚੱਲ ਰਹੇ ਸੀ, ਇਹ ਪਰਮਾਤਮਾ ਦੇ ਨਾਮ ਨਾਲ ਜੁੜੇ ਨਹੀਂ ਹੋਏ ਸੀ, ਇਹ ਤੇ ਬਸ ਰੋਟੀਆਂ ਕਾਰਨ ਪੂਰੇ ਤਾਰ ਆਪਣਾ ਘਰ ਚਲਾਉਣ ਦੇ ਮਾਰਿਆਂ ਨੇ ਰੰਗ ਬਰੰਗੇ ਕੱਪੜੇ ਪਾਏ ਸੀ। ਪਰਮਾਤਮਾ ਦੇ ਨਾਮ ਨੂੰ ਉਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਉਹ ਲੋਕਾਂ ਨੇ, ਪਰ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਕਦੇ ਵੀ ਮੈਲਾ ਨਹੀਂ ਹੁੰਦਾ। ਮੈਲੇ ਅਸੀਂ ਆ ਜਿਹੜੇ ਉਸ ਪਰਮਾਤਮਾ ਦੇ ਨਾਮ 'ਚ ਜੁੜ ਕੇ ਉਸ ਪਰਮਾਤਮਾ ਨੂੰ ਅਸੀਂ ਨੀਚਾ ਦਿਖਾਉਣਾ ਚਾਹੁੰਦੇ ਹਾਂ। ਪਰਮਾਤਮਾ ਕਦੇ ਨੀਚਾ ਨਹੀਂ, ਪਰਮਾਤਮਾ ਤੇ ਬਹੁਤ ਉੱਚਾ ਹੈ। ਤੇ ਅਸੀਂ ਜਦੋਂ ਮਾੜੇ ਕੰਮ ਕਰਦੇ ਹਾਂ ਅਸੀਂ ਨੀਚੇ ਹੋ ਜਾਂਗੇ। ਤਾਂ ਗੁਰੂ ਸਾਹਿਬ ਕਹਿੰਦੇ ਜਿਹੜੇ ਉਹ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਆ ਉਹਨਾਂ ਦੇ ਅੰਦਰ ਫਿਰ ਖੇੜਾ ਪੈਦਾ ਹੋ ਜਾਂਦਾ ਹੈ। ਤੈ ਮਰਨ ਨ ਜੀਵਨ ਸੋਗ ਨ ਹਰਖਾ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਐ, ਜਿਹੜੇ ਪਰਮਾਤਮਾ ਦਾ ਨਾਮ ਸੁਣਦੇ ਐ, ਜਿਹੜੇ ਉਸ ਪਰਮਾਤਮਾ ਦੇ ਵਿੱਚ ਇੱਕਮਿਕ ਹੋ ਜਾਂਦੇ ਐ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤਹ ਮਰਨ ਨਾ ਜੀਵਨ ਸੋਗ ਨਾ ਹਰਖਾ, ਕਹਿੰਦੇ ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ ਹੈ, ਉਹਨਾਂ ਨੂੰ ਦੁੱਖ ਸੁੱਖ ਪੋ ਨਹੀਂ ਸਕਦਾ ਕਦੇ।
ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ, ਉਹ ਜਨਮ ਮਰਨ ਤੋਂ ਉੱਪਰ ਹੋ ਜਾਂਦੇ ਹੈ। ਉਹਨਾਂ ਨੂੰ ਖੁਸ਼ੀ ਤੇ ਗਮੀ ਇੱਕੋ ਜਿਹੀ ਲੱਗਣ ਲੱਗ ਜਾਂਦੀ ਹੈ। ਸਾਚ ਨਾਮ ਕੀ ਅੰਮ੍ਰਿਤ ਵਰਖਾ, ਉਹਨਾਂ ਦੇ ਅੰਦਰ ਫਿਰ ਸੱਚੇ ਨਾਮ ਦੀ ਵਰਖਾ ਹੋਣ ਲੱਗ ਜਾਂਦੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਵਰਖਾ ਹੋ ਰਹੀ ਹੈ, ਮੀਂਹ ਪੈ ਰਿਹਾ ਹੈ, ਉਹਨਾਂ ਦੇ ਅੰਦਰ ਅੰਮ੍ਰਿਤ ਦੀ ਵਰਖਾ ਪੈਂਦੀ ਹੈ। ਅੰਮ੍ਰਿਤ ਪੀਵੈ ਸਦਾ ਚਿਰ ਜੀਵੈ, ਜਿਨ੍ਹਾਂ ਨੇ ਉਹ ਅੰਮ੍ਰਿਤ ਪੀ ਲਿਆ ਉਹ ਫਿਰ ਕਦੇ ਮਰਦੇ ਨਹੀਂ ਹੁੰਦੇ। ਸਾਚ ਨਾਮ ਕੀ ਅੰਮ੍ਰਿਤ ਵਰਖਾ, ਉਹਨਾਂ ਦੇ ਅੰਦਰ ਫਿਰ ਉਹ ਮੀਂਹ ਪੈਣ ਲੱਗ ਜਾਂਦਾ ਹੈ, ਅੰਮ੍ਰਿਤ ਦਾ ਮੀਂਹ ਪੈਂਦਾ। ਗੁਹਜ ਕਥਾ ਇਹ ਗੁਰ ਤੇ ਜਾਣੀ। ਗੁਹਜ ਦਾ ਭਾਵ ਹੁੰਦਾ ਗੁੱਝੀ, ਜਿਹੜੀ ਲੁਕੀ ਹੋਈ ਹੁੰਦੀ ਹੈ, ਜਿਹੜੀ ਕਥਾ ਦੇ ਬਾਰੇ, ਜਿਹੜੀਆਂ ਗੱਲਾਂ ਬਾਰੇ ਸਾਨੂੰ ਪਤਾ ਨਹੀਂ ਨਾ ਹੁੰਦਾ, ਉਹ ਫਿਰ ਕਥਾ ਇਹ ਗੁਰੂ ਤੋਂ ਪਤਾ ਲੱਗਦਾ। ਗੁਹਜ ਕਥਾ ਇਹ ਗੁਰ ਤੇ ਜਾਣੀ। ਜਦੋਂ ਅਸੀਂ ਗੁਰੂ ਦੇ ਨਾਲ ਸੰਬੰਧ ਜੋੜਾਂਗੇ, ਫਿਰ ਗੁਰੂ ਨੇ ਸਾਨੂੰ ਉਹ ਗੁੱਝੇ ਭੇਦ ਦੱਸ ਦੇਣੇ ਹੈ। ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦੀਆਂ ਗੱਲਾਂ ਉਹ ਫਿਰ ਗੁਰੂ ਤੋਂ ਪਤਾ ਲੱਗਣੀਆਂ ਨੇ। ਗੁਰੂ ਨੇ ਦੱਸਣਾ ਕਿ ਆਹ ਰਸਤਾ ਹੈ, ਆਹ ਤਰੀਕਾ ਹੈ ਪਰਮਾਤਮਾ ਦੇ ਨਾਲ ਜੁੜਨ ਦਾ, ਆਹ ਤਰੀਕੇ ਦੇ ਨਾਲ ਪਰਮਾਤਮਾ ਨੂੰ ਪਾਇਆ ਜਾਂਦਾ, ਕਿੰਨੇ ਟਾਈਮ 'ਚ ਪਾਇਆ ਜਾਂਦਾ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਾਡੇ ਅੰਦਰ ਲੁਕੀਆਂ ਹੋਈਆਂ ਨੇ, ਉਹ ਫਿਰ ਗੁਰੂ ਨੇ ਦੱਸ ਦੇਣੀਆਂ ਨੇ। ਨਾਨਕ ਬੋਲੇ ਹਰ ਹਰ ਬਾਣੀ। ਨਾਨਕ ਬੋਲੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾਨਕ ਬੋਲੇ, ਕਿ ਪ੍ਰਮਾਤਮਾ ਦਾ ਨਾਮ ਗੁਰੂ ਨਾਨਕ ਸਾਹਿਬ ਸਾਨੂੰ ਉੱਚੀ ਉੱਚੀ ਬੋਲ ਕੇ ਦੱਸ ਰਹੇ ਆ, ਹਰ ਹਰ ਬਾਣੀ। ਜਿਵੇਂ ਭਾਈ ਮਰਦਾਨਾ ਜੀ ਨੂੰ ਕਹਿੰਦੇ ਸੀ ਨਾ ਗੁਰੂ ਨਾਨਕ ਸਾਹਿਬ ਮਹਾਰਾਜ, ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਰਬਾਬ ਵਜਾ, ਬਾਣੀ ਆਈ ਹੈ। ਜਦੋਂ ਬਾਣੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲਦੇ, ਭਾਈ ਮਰਦਾਨਾ ਜੀ ਫਿਰ ਰਬਾਬ ਵਜਾਉਂਦੇ। ਤਾਂ ਹੀ ਤੇ ਵਿਦਵਾਨਾਂ ਨੇ ਕਿਹਾ, ਇੱਕ ਬਾਬਾ ਆਕਾਰ ਰੂਪ, ਦੂਜਾ ਰਬਾਬੀ ਮਰਦਾਨਾ, ਕਿ ਦੋਨਾਂ ਦੀ ਜੋੜੀ ਜਿਹੜੀ ਸੀ ਉਹ ਬਹੁਤ ਲੰਬਾ ਸਮਾਂ ਇਕੱਠਿਆਂ ਦੀ ਰਹੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਬੋਲਦੇ ਰਹੇ ਤੇ ਭਾਈ ਮਰਦਾਨਾ ਜੀ ਉਸ ਬਾਣੀ ਨੂੰ ਰਬਾਬ ਦੇ ਨਾਲ ਤੁਕਬੰਦੀ ਕਰਦੇ ਰਹੇ। ਨਾਨਕ ਬੋਲੇ ਹਰ ਹਰ ਬਾਣੀ। ਪਰਮਾਤਮਾ ਦਾ ਨਾਮ ਗੁਰੂ ਨਾਨਕ ਸਾਹਿਬ ਮਹਾਰਾਜ ਬੋਲਦੇ ਰਹੇ। ਉਹ ਕਿਹੜਾ ਨਾਮ ਸੀ ਜਿਹਨੂੰ ਬੋਲਦੇ ਸੀ ਗੁਰੂ ਨਾਨਕ ਸਾਹਿਬ ਮਹਾਰਾਜ? ਉਹ ਸੀ ਹਰ ਹਰ ਬਾਣੀ। ਉਹ ਪਰਮਾਤਮਾ ਦਾ ਨਾਮ ਸੀ, ਉਹ ਫੋਕੀਆਂ ਗੱਲਾਂ ਨਹੀਂ ਸੀ, ਉਹ ਪਰਮਾਤਮਾ ਦਾ ਨਾਮ ਸੀ, ਉਹ ਬਹੁਤ ਉੱਚੀ ਬਾਣੀ ਸੀ, ਜਿਹੜੀ ਬਾਣੀ ਦੇ ਨਾਲ ਅਸੀਂ ਜੁੜ ਕੇ ਅਸੀਂ ਵੀ ਉਸ ਉੱਚੇ ਦੇ ਨਾਲ ਉੱਚੇ ਹੋ ਜਾਵਾਂਗੇ। ਗੁਹਜ ਕਥਾ ਇਹ ਗੁਰ ਤੇ ਜਾਣੀ, ਨਾਨਕ ਬੋਲੇ ਹਰ ਹਰ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।